ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਹੋ ਕੇ ਦੇਸ਼ ਦੀ ਸੰਸਦ ਤੱਕ ਇਸ ਆਵਾਜ਼ ਨੂੰ ਬੁਲੰਦ ਕਰਾਂਗੇ ਤੇ ਮੋਦੀ ਸਰਕਾਰ ਨੂੰ ਮਜਬੂਰ ਕਰ ਦਾਂਗੇ ਕਿ ਤਰੀਕੇ ਨਾਲ ਕੰਮ ਕਰੋ, ਨਹੀਂ ਤੇ ਦੇਸ਼ ਤੁਹਾਡੀ ਛੁੱਟੀ ਕਰ ਦੇਗਾ।
ਕੱਲ ਵੀ ਜਿਹੜਾ ਤੁਸੀਂ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਕਰਨ ਜਾ ਰਹੇ ਹੋ, ਅੱਜ ਜਲਾਏ ਨੀਟ ਦੇ ਪੇਪਰ ਵੀ ਜਲਾਏ ਆ, ਕਿਸ ਤਰੀਕੇ ਦਾ ਵਿਰੋਧ ਕਰ ਰਹੇ ਹੋ ਤੇ ਕਿਸ ਤਰੀਕੇ ਦੀ ਕਾਰਵਾਈ ਚਾਹੁੰਦੇ ਹੋ ਇਸ ਮਾਮਲੇ ਦੇ ਵਿੱਚ?
ਵੇਖੋ, ਬਹੁਤ ਵੱਡਾ ਖਿਲਵਾੜ 24 ਲੱਖ ਬੱਚਿਆਂ ਦੇ ਤੇ ਉਹਨਾਂ ਦੇ ਪਰਿਵਾਰ ਨਾਲ ਕੀਤਾ ਗਿਆ। ਤੇ ਉਹ ਕਹਿੰਦੇ ਨੇ ਵੀ ਸਾਰੇ ਨਿਰਾਸ਼ ਇਸ ਕਰਕੇ ਨੇ ਕਿ 16 ਘੰਟੇ ਦੀ ਪੜ੍ਹਾਈ ਦਾ ਕੀ ਫਾਇਦਾ ਜੇ ਪੇਪਰ ਹੀ ਲੀਕ ਹੋ ਗਿਆ। ਕਿ ਤੁਸੀਂ ਇਲੈਕਸ਼ਨ ਵਾਲੇ ਦਿਨ ਹੀ, ਜਿਸ ਦਿਨ ਲੋਕ ਸਭਾ ਚੋਣਾਂ ਦੇ ਰਿਜ਼ਲਟ ਆਉਣੇ ਸੀ, ਉਸੇ ਦਿਨ ਹੀ ਇਹਦੇ ਰਿਜ਼ਲਟ ਕਿਉਂ ਡਿਕਲੇਅਰ ਕੀਤੇ? ਇੱਕੋ ਕੋਚਿੰਗ ਸੈਂਟਰ ਦੇ, ਇੱਕੋ ਸੈਂਟਰ ਦੇ ਹੀ ਬੱਚੇ ਕਿਉਂ ਟੌਪ ਕਰ ਰਹੇ ਨੇ, 720 ਚੋਂ 720 ਨੰਬਰ ਆ ਰਹੇ ਨੇ? ਸਰਕਾਰ ਨੂੰ ਜੇ ਇੰਨੀ ਜਿਹੀ ਵੀ ਪਰਵਾਹ ਹੈ, ਜੇ ਸਰਕਾਰ ਨੇ ਇਸ ਚੋਣਾਂ ਦੇ ਨਤੀਜਿਆਂ ਤੋਂ ਕੋਈ ਸਿੱਖ ਲਈ ਏ ਤੇ ਨਿਰਪੱਖ ਤਰੀਕਿਆਂ ਨਾਲ ਨੌਜਵਾਨਾਂ ਦੇ ਭਵਿੱਖ ਦੇ ਬਾਰੇ ਸੋਚਣਾ ਸ਼ੁਰੂ ਕਰੇ ਤੇ ਇਹ ਘਟੀਆ ਹਰਕਤਾਂ ਤੋਂ ਬਾਜ਼ ਆਵੇ। ਅਦਰਵਾਈਜ਼ ਮੈਨੂੰ ਲੱਗਦਾ ਸੁਪਰੀਮ ਕੋਰਟ ਆਉਣ ਵਾਲੇ ਦਿਨਾਂ 'ਚ ਹੋਰ ਸਖਤ ਫੈਸਲੇ ਸੁਣਾਉਣਗੇ। ਵੇਖੋ, ਦੇਸ਼ ਦੇ ਸਿੱਖਿਆ ਮੰਤਰੀ ਹੋਣ ਭਾਵੇਂ ਦੇਸ਼ ਦੇ ਪ੍ਰਧਾਨ ਮੰਤਰੀ ਹੋਣ, ਕੋਈ ਵੀ ਇਸ ਮਸਲੇ ਤੇ ਗੱਲ ਕਰਕੇ ਰਾਜੀ ਨਹੀਂ ਤੇ ਸਿੱਧਾ ਸਿੱਧਾ ਇਸ ਗੱਲ ਵੱਲ ਇਸ਼ਾਰਾ ਜਾਂਦਾ ਕਿ ਇਹ ਸਾਰੇ ਇਸ ਚੀਜ਼ ਦੇ ਪਿੱਛੇ, ਇਸ ਧਾਂਦਲੀ ਪਿੱਛੇ, ਘੁਟਾਲੇ ਪਿੱਛੇ ਦੋਸ਼ੀ ਨੇ।
neetexam ਦਾ ਘੁਟਾਲੇ ਦੇ ਵਿੱਚ ਭਾਜਪਾ ਸਰਕਾਰ ਲਗਾਤਾਰ ਘਿਰਦੀ ਹੋਈ ਨਜ਼ਰ ਆ ਰਹੀ ਹੈ ਤੇ aam aadmi party ਲਗਾਤਾਰ ਘੇਰਦੀ ਹੋਈ ਨਜ਼ਰ ਆ ਰਹੀ ਹੈ ਇਸ ਮਾਮਲੇ ਤੇ, ਕਿਉਂਕਿ ਕਾਫੀ ਲੱਖਾਂ ਬੱਚਿਆਂ ਦੇ ਫਿਊਚਰ ਦਾ ਮਾਮਲਾ ਨੀਟ ਦਾ ਐਗਜ਼ਾਮ ਹੈ। ਬੱਚੇ ਡ੍ਰੌਪ ਕਰਕੇ ਜਿਹੜਾ ਹੈ ਇੰਨੀ ਮਿਹਨਤ ਦੇ ਨਾਲ ਪੜ੍ਹਾਈ ਕਰਦੇ ਨੇ ਤੇ ਇਸ ਤਰੀਕੇ ਦੇ ਕੱਪੜੇ ਜਿਹੜੇ ਉਹਨਾਂ ਦੇ ਭਵਿੱਖ ਨੂੰ ਅੰਧਕਾਰ ਵਿੱਚ ਲੈ ਕੇ ਜਾਂਦੇ ਨੇ। ਸਾਡੇ ਨਾਲ delhi ਤੋਂ ਤਿਲਕ ਨਗਰ ਦੇ ਵਿਧਾਇਕ jarnailsingh ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, Jantar Mantar ਇਕੱਠ ਕੀਤਾ ਗਿਆ, ਕੱਲ ਵੀ ਜਿਹੜਾ ਤੁਸੀਂ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਕਰਨ ਜਾ ਰਹੇ ਹੋ, ਅੱਜ ਜਲਾਏ ਨੀਟ ਦੇ ਪੇਪਰ ਵੀ ਜਲਾਏ ਆ, ਕਿਸ ਤਰੀਕੇ ਦਾ ਵਿਰੋਧ ਕਰ ਰਹੇ ਹੋ ਤੇ ਕਿਸ ਤਰੀਕੇ ਦੀ ਕਾਰਵਾਈ ਚਾਹੁੰਦੇ ਹੋ ਇਸ ਮਾਮਲੇ ਦੇ ਵਿੱਚ?
ਵੇਖੋ, ਬਹੁਤ ਵੱਡਾ ਖਿਲਵਾੜ 24 ਲੱਖ ਬੱਚਿਆਂ ਦੇ ਤੇ ਉਹਨਾਂ ਦੇ ਪਰਿਵਾਰ ਨਾਲ ਕੀਤਾ ਗਿਆ। 24 ਲੱਖ ਬੱਚਿਆਂ ਨੇ ਲਗਭਗ ਨੀਟ ਦਾ ਐਗਜ਼ਾਮ ਦਿੱਤਾ। ਡਾਕਟਰੀ ਜਿਹਨੇ ਕਰਨੀ ਹੈ, ਉਹਦੀ ਪਹਿਲੀ ਐਗਜ਼ਾਮ ਇਹੀ ਹੁੰਦੀ ਹੈ ਨੀਟ ਦੀ ਪ੍ਰੀਖਿਆ। ਤੇ ਜਿਸ ਤਰੀਕੇ ਨਾਲ ਇਹਦਾ ਧਾਂਦਲੀ ਸਾਹਮਣੇ ਆਈ ਹੈ, ਉਹ ਸਾਰੇ ਬੱਚੇ ਨਿਰਾਸ਼ ਨੇ, ਉਹਨਾਂ ਦੇ ਪਰਿਵਾਰ ਬਹੁਤ ਨਿਰਾਸ਼ਾ 'ਚ ਨੇ। 16-16 ਘੰਟੇ ਦੀ ਪੜ੍ਹਾਈ ਕਰਕੇ 12ਵੀਂ ਤੋਂ ਬਾਅਦ ਬੱਚੇ ਐਗਜ਼ਾਮ ਵਾਸਤੇ ਪ੍ਰਿਪੇਅਰ ਹੁੰਦੇ ਨੇ ਤੇ ਉਹ ਕਹਿੰਦੇ ਨੇ ਵੀ ਸਾਰੇ ਨਿਰਾਸ਼ ਇਸ ਕਰਕੇ ਨੇ ਕਿ 16 ਘੰਟੇ ਦੀ ਪੜ੍ਹਾਈ ਦਾ ਕੀ ਫਾਇਦਾ ਜੇ ਪੇਪਰ ਹੀ ਲੀਕ ਹੋ ਗਿਆ। ਤੇ ਉਹ ਬੱਚੇ ਜਿਹੜੇ ਪੜ੍ਹਾਈ ਕਰਦੇ ਰਹੇ, ਉਹਨਾਂ ਦੇ ਉਸ ਪੜ੍ਹਾਈ ਦਾ ਤੇ ਕੋਈ ਮੁੱਲ ਨਾ ਪਿਆ। ਜੇ ਕੁਝ ਪੈਸੇ ਦੇ ਕੇ ਹੀ ਪੇਪਰ ਮਿਲ ਜਾਣਾ ਤੇ ਫਿਰ ਤੇ ਪੇਪਰ ਦੇਣ ਵਾਲੇ ਕੁਆਲੀਫਾਈ ਹੋ ਜਾਣਗੇ। ਤੇ ਸਿਰਫ ਪੇਪਰ ਲੀਕ ਹੋਣ ਤੱਕ ਹੀ ਗੱਲ ਸੀਮਿਤ ਨਹੀਂ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਇਹਦੇ ਰਿਜ਼ਲਟ ਆਏ ਨੇ, ਉਹ ਸਾਰੀ ਚੀਜ਼ਾਂ ਇਸ ਧਾਂਦਲੀ ਤੇ ਇਸ ਘੋਟਾਲੇ ਤੇ ਇੱਕ ਹੋਰ ਜ਼ਿਆਦਾ ਪ੍ਰਸ਼ਨ ਚਿੰਨ੍ਹ ਗੂੜ੍ਹੇ ਕਰਦੀਆਂ ਨੇ ਕਿ ਤੁਸੀਂ ਇਲੈਕਸ਼ਨ ਵਾਲੇ ਦਿਨ ਹੀ, ਜਿਸ ਦਿਨ ਲੋਕ ਸਭਾ ਚੋਣਾਂ ਦੇ ਰਿਜ਼ਲਟ ਆਉਣੇ ਸੀ, ਉਸੇ ਦਿਨ ਹੀ ਇਹਦੇ ਰਿਜ਼ਲਟ ਕਿਉਂ ਡਿਕਲੇਅਰ ਕੀਤੇ? ਇੱਕੋ ਕੋਚਿੰਗ ਸੈਂਟਰ ਦੇ, ਇੱਕੋ ਸੈਂਟਰ ਦੇ ਹੀ ਬੱਚੇ ਕਿਉਂ ਟੌਪ ਕਰ ਰਹੇ ਨੇ, 720 ਚੋਂ 720 ਨੰਬਰ ਆ ਰਹੇ ਨੇ? ਜਿਨ੍ਹਾਂ ਬੱਚਿਆਂ ਦੇ ਪਿਛਲੇ ਸਾਲ ਤੱਕ ਇੱਕ ਨੰਬਰ ਆਉਂਦੇ ਰਹੇ, ਉਹ ਇੱਕਦਮ 720 ਨੰਬਰ ਕਿੱਥੋਂ ਲਿਆਏ? ਤੇ ਸਾਰੀ ਪ੍ਰਕਿਰਿਆ ਤੇ ਹੀ ਸਵਾਲ ਖੜੇ ਹੋ ਰਹੇ ਨੇ। ਤੇ ਪਿਛਲੇ 10 ਸਾਲ ਦੇ ਅੰਦਰ ਮੋਦੀ ਸਰਕਾਰ ਦੇ ਦੌਰਾਨ ਵੱਡੀ ਵੱਡੀ ਸੰਸਥਾਵਾਂ ਤੇ ਇਸ ਤਰੀਕੇ ਦੇ ਪ੍ਰਸ਼ਨ ਚਿੰਨ੍ਹ ਲੱਗਦੇ ਰਹੇ ਨੇ। ਸਾਡੀ ਮੰਗ ਹੈ, ਸਰਕਾਰ ਇਹ ਕੰਮ ਨਹੀਂ ਕਰ ਸਕੀ ਤਾਂ ਕੁਝ ਬੱਚੇ ਕੋਰਟ ਵਿੱਚ ਗਏ, ਕੋਰਟ ਵਿੱਚ ਮਾਮਲਾ ਵਿਚਾਰਾਧੀਨ ਹੈ। ਸਾਡੀ ਮੰਗ ਹੈ ਕਿ ਪ੍ਰੀਖਿਆਵਾਂ ਨੂੰ ਰੱਦ ਕਰਾਇਆ ਜਾਣਾ ਚਾਹੀਦਾ ਤੇ ਨਿਰਪੱਖ ਤਰੀਕੇ ਨਾਲ ਦੁਬਾਰਾ ਤੋਂ ਪ੍ਰੀਖਿਆਵਾਂ ਕਰਾਈ ਜਾਣੀ ਚਾਹੀਦੀਆਂ ਨੇ।
ਤੁਸੀਂ ਕੋਰਟ ਦੀ ਗੱਲ ਕਰ ਰਹੇ ਹੋ, ਸੁਪਰੀਮ ਕੋਰਟ ਨੇ ਸਿਰਫ 1500 ਕੁਝ ਬੱਚਿਆਂ ਦਾ ਹੀ ਜੋ ਕਿਹਾ ਕਿ ਰੀਪੇਪਰ ਹੋਏਗਾ, ਰੀ ਐਗਜ਼ਾਮ ਹੋਏਗਾ, ਜਿਨ੍ਹਾਂ ਦੀ ਗ੍ਰੇਸਿੰਗ ਹੋਈ ਹੈ। ਗ੍ਰੇਸਿੰਗ ਹਾਲਾਂਕਿ ਅਲਾਊ ਨਹੀਂ ਹੈ ਇਹਨਾਂ ਪ੍ਰੀਖਿਆਵਾਂ ਦੇ ਵਿੱਚ। ਕਿਸ ਤਰੀਕੇ ਨਾਲ ਦੇਖਦੇ ਹੋ, ਐਨਟੀਏ ਨੂੰ ਕਿਉਂ ਬਚਾਇਆ ਜਾ ਰਿਹਾ? ਨੈਸ਼ਨਲ ਟੈਸਟ ਏਜੰਸੀ, ਜਿਸ ਤੇ ਇੰਨਾ ਭਰੋਸਾ ਕਰਕੇ ਬੱਚੇ ਜਿਹੜੇ ਆਪਣਾ ਐਗਜ਼ਾਮ ਉੱਥੇ ਦਿੰਦੇ ਨੇ, ਤਾਂ ਉਸ ਏਜੰਸੀ ਨੂੰ ਕਿਉਂ ਬਚਾਇਆ ਜਾ ਰਿਹਾ?
ਵੇਖੋ, ਮੈਨੂੰ ਲੱਗਦਾ ਕਿ ਇਸ ਮਸਲੇ ਵਿੱਚ ਕਿਉਂਕਿ ਕੋਈ ਪਹਿਲਾ ਪ੍ਰੀਖਿਆ ਘੁਟਾਲਾ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਯੂਪੀ ਦੇ ਅੰਦਰ, ਗੁਜਰਾਤ ਦੇ ਅੰਦਰ ਆਮ ਗੱਲਾਂ ਨੇ। ਯੂਪੀ ਦੇ ਅੰਦਰ ਵੀ 60 ਲੱਖ ਬੱਚੇ ਪ੍ਰਿਪੇਅਰ ਹੋਏ ਸੀ ਪੁਲਿਸ ਦੀ ਭਰਤੀ ਵਿੱਚ, ਉਹਨਾਂ ਨਾਲ ਵੀ ਇਹੀ ਸੇਮ, ਉਹਨਾਂ ਦਾ ਵੀ ਸ਼ੋਸ਼ਣ ਹੋਇਆ। ਗੁਜਰਾਤ ਦੇ ਅੰਦਰ ਆਏ ਦਿਨ ਇਹ ਸਭ ਹੁੰਦਾ ਤਾਂ ਕਿਤੇ ਨਾ ਕਿਤੇ ਵੱਡੇ ਚਿਹਰੇ ਦੇ ਪਿੱਛੇ ਛੁਪੇ ਹੋਏ ਨੇ ਜਿਨ੍ਹਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਤੇ ਮੰਗ ਕਰਦੇ ਹਾਂ ਸਰਕਾਰ ਸੁਮੋਟੋ ਐਕਸ਼ਨ ਲਏ। ਸਰਕਾਰ ਨੂੰ ਜੇ ਇੰਨੀ ਜਿਹੀ ਵੀ ਪਰਵਾਹ ਹੈ, ਜੇ ਸਰਕਾਰ ਨੇ ਇਸ ਚੋਣਾਂ ਦੇ ਨਤੀਜਿਆਂ ਤੋਂ ਕੁਝ ਸਿੱਖ ਲਈ ਏ ਤੇ ਨਿਰਪੱਖ ਤਰੀਕਿਆਂ ਨਾਲ ਨੌਜਵਾਨਾਂ ਦੇ ਭਵਿੱਖ ਦੇ ਬਾਰੇ ਸੋਚਣਾ ਸ਼ੁਰੂ ਕਰੇ ਤੇ ਇਹ ਘਟੀਆ ਹਰਕਤਾਂ ਤੋਂ ਬਾਜ਼ ਆਵੇ। ਅਦਰਵਾਈਜ਼ ਮੈਨੂੰ ਲੱਗਦਾ ਸੁਪਰੀਮ ਕੋਰਟ ਆਉਣ ਵਾਲੇ ਦਿਨਾਂ 'ਚ ਹੋਰ ਸਖਤ ਫੈਸਲੇ ਸੁਣਾਉਣਗੇ।
ਹੱਲ ਕੀ ਨਿਕਲੂਗਾ ਕਿ ਪੂਰਾ ਐਗਜ਼ਾਮ ਹੋਵੇ ਜਾਂ ਸਿਰਫ ਜਿਨ੍ਹਾਂ ਦੀ ਗਿਣਤੀ ਹੋਈ ਹੈ, ਗ੍ਰੇਸਿੰਗ ਜਿਨ੍ਹਾਂ ਦੀ ਲੱਗੀ, ਜਾਂ ਜੋ ਜਿਹੜੇ ਬੱਚੇ ਜਾਣ ਕੇ ਟੋਪ ਲਿਆਂਦੇ ਗਏ ਨੇ, ਗ੍ਰੇਸਿੰਗ ਕੀਤੀ ਗਈ ਹੈ, ਮਾਰਕਸ ਲਏ, ਸਿਰਫ ਉਹਨਾਂ ਦਾ ਹੀ ਪੇਪਰ ਹੋਣਾ?
ਨਹੀਂ, ਅੱਜ ਇਸ ਕਾਰਜਕ੍ਰਮ ਵਿੱਚ ਬਹੁਤ ਸਾਰੇ ਬੱਚਿਆਂ ਦੇ ਪੇਰੈਂਟਸ ਵੀ ਉਪਸਥਿਤ ਹੋਏ ਨੇ। ਉਹਨਾਂ ਨੇ ਵੀ ਆਪਣਾ ਦੁੱਖ ਰੱਖਿਆ ਲੋਕਾਂ ਦੇ ਸਾਹਮਣੇ ਤੇ ਉਹਨਾਂ ਨੇ ਕਿਹਾ ਕਿਸ ਤਰੀਕੇ 3-3 ਸਾਲਾਂ ਤੋਂ ਇਹ ਪੀੜਿਤ ਹੋ ਰਹੇ ਨੇ ਸੇਮ ਇਨਸੀਡੈਂਟਸ ਕਰਕੇ। ਤੇ ਸਾਡੀ ਮੰਗ ਤੇ ਇਹ ਹੈ ਜਿਹੜੇ ਕੋਰਟ ਵਿੱਚ ਪੇਸ਼ ਨਹੀਂ ਵੀ ਹੋ ਪਾਏ, ਸਾਰੀ ਪ੍ਰੀਖਿਆ ਹੀ ਨਵੇਂ ਸਿਰੇ ਤੋਂ ਕਰਾਈ ਜਾਏ ਤਾਂ ਕਿ ਬੱਚੇ ਜਿਨ੍ਹਾਂ ਨੇ ਪੜ੍ਹਾਈ ਕੀਤੀ ਉਹਨਾਂ ਨੂੰ ਸਹੀ ਤਰੀਕੇ ਨਾਲ ਅੱਗੇ ਆਉਣ ਦਾ ਮੌਕਾ ਮਿਲ ਸਕੇ।
ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਕਿ ਸੈਂਟਰ ਦੇ ਵਿੱਚ ਬੱਚਿਆਂ ਨੂੰ ਇੱਕ ਦਿਨ ਪਹਿਲਾਂ ਲਿਜਾਇਆ ਗਿਆ, ਉਹਨਾਂ ਨੂੰ ਐਗਜ਼ਾਮ ਜਿਹੜੀਆਂ ਸ਼ੀਟਾਂ ਭਰਵਾਈਆਂ ਗਈਆਂ, ਪੇਪਰ ਕਰਵਾਇਆ ਗਿਆ ਔਰ ਇੰਨੇ ਇੰਨੇ ਲੱਖਾਂ ਰੁਪਏ ਲਏ ਗਏ। ਸਰਕਾਰ ਕਿਉਂ ਚੁੱਪ ਹੈ? ਵਜ੍ਹਾ ਕੀ ਹੈ ਨਾ ਬੋਲਣ?
ਵੇਖੋ, ਦੇਸ਼ ਦੇ ਸਿੱਖਿਆ ਮੰਤਰੀ ਹੋਣ ਭਾਵੇਂ ਦੇਸ਼ ਦੇ ਪ੍ਰਧਾਨ ਮੰਤਰੀ ਹੋਣ, ਕੋਈ ਵੀ ਇਸ ਮਸਲੇ ਤੇ ਗੱਲ ਕਰਕੇ ਰਾਜੀ ਨਹੀਂ ਤੇ ਸਿੱਧਾ ਸਿੱਧਾ ਇਸ ਗੱਲ ਵੱਲ ਇਸ਼ਾਰਾ ਜਾਂਦਾ ਕਿ ਇਹ ਸਾਰੇ ਇਸ ਚੀਜ਼ ਦੇ ਪਿੱਛੇ, ਇਸ ਧਾਂਦਲੀ ਪਿੱਛੇ, ਘੁਟਾਲੇ ਪਿੱਛੇ ਦੋਸ਼ੀ ਨੇ। ਅਸੀਂ ਦੇਸ਼ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉੱਠੋ, ਖੜੋ। ਇਹ ਆਏ ਦਿਨ ਤੁਹਾਡੀ ਬਰਬਾਦੀ ਵਾਸਤੇ ਕਾਨੂੰਨ ਲੈ ਕੇ ਆਉਂਦੇ ਨੇ, ਆਏ ਦਿਨ ਕੋਈ ਨਾ ਕੋਈ ਇਹੋ ਜਿਹੇ ਕੰਮ ਕਰਦੇ ਨੇ ਜਿੱਥੇ ਦੇਸ਼ ਦਾ ਨੌਜਵਾਨ ਨਿਰਾਸ਼ ਹੋਵੇ, ਤੇ ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰੋ। ਜੇ ਹੁਣ ਵੀ ਨਹੀਂ ਜਾਗੇ ਤੇ ਬਹੁਤ ਦੇਰ ਹੋ ਜਾਣੀ ਹੈ ਤੇ ਦੇਸ਼ ਦਾ ਨੌਜਵਾਨ ਰੋਸ਼ ਹੈ। ਪਿਛਲੇ ਦਿਨਾਂ 'ਚ ਜਦੋਂ ਚੋਣਾਂ ਦੇ ਨਤੀਜੇ ਆਏ ਨੇ ਤਾਂ ਵੀ ਇਹਨਾਂ ਨੂੰ ਸਬਕ ਮਿਲ ਜਾਣਾ ਚਾਹੀਦਾ ਸੀ, ਪਰ ਮੈਨੂੰ ਲੱਗਦਾ ਜੇ ਮਿਲਿਆ ਨਹੀਂ, ਆਉਣ ਵਾਲੇ ਟਾਈਮ 'ਚ ਛੇਤੀ ਸਬਕ ਮਿਲੂਗਾ।
ਆਖਰੀ ਸਵਾਲ ਹੈ, ਸੈਸ਼ਨ ਵੀ ਸ਼ੁਰੂ ਹੋਣ ਜਾ ਰਿਹਾ ਔਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ, ਕੱਲ ਤੁਸੀਂ ਪੂਰੇ ਦੇਸ਼ ਭਰ 'ਚ ਪ੍ਰਦਰਸ਼ਨ ਕਰਨਾ ਹੈ, ਜੇਕਰ ਫਿਰ ਵੀ ਕੁਝ ਹੱਲ ਨਹੀਂ ਨਿਕਲਦਾ ਤੇ ਅੱਗੇ ਲੜਾਈ ਕਿਸ ਤਰ੍ਹਾਂ ਚੱਲੇ?
ਅਸੀਂ ਇਹਨਾਂ ਸਟੂਡੈਂਟਸ ਦੀ, ਛਾਤਰਾਂ ਦੀ ਇਸ ਮੰਗ ਨੂੰ ਲੈ ਕੇ ਜਿੱਥੇ ਤੱਕ ਵੀ ਜਾਣਾ ਹੋਇਆ ਉੱਥੇ ਤੱਕ ਇਹਨਾਂ ਦੇ ਨਾਲ ਲੜਾਂਗੇ। ਸੜਕ ਤੋਂ ਸ਼ੁਰੂ ਹੋਏ ਹਾਂ, Jantar Mantar ਤੋਂ ਸ਼ੁਰੂ ਹੋਏ ਹਾਂ, ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਹੋ ਕੇ ਦੇਸ਼ ਦੀ ਸੰਸਦ ਤੱਕ ਇਸ ਆਵਾਜ਼ ਨੂੰ ਬੁਲੰਦ ਕਰਾਂਗੇ ਤੇ ਮੋਦੀ ਸਰਕਾਰ ਨੂੰ ਮਜਬੂਰ ਕਰ ਦਾਂਗੇ ਕਿ ਤਰੀਕੇ ਨਾਲ ਕੰਮ ਕਰੋ, ਨਹੀਂ ਤੇ ਦੇਸ਼ ਤੁਹਾਡੀ ਛੁੱਟੀ ਕਰ ਦੇਗਾ।
ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਜਰਨੈਲ ਸਿੰਘ ਜੀ, ਤਿਲਕ ਨਗਰ ਦੇ ਵਿਧਾਇਕ ਨੇ, ਅੱਜ Jantar Mantar ਪਹੁੰਚੇ ਸੀਗੇ, ਜਿੱਥੇ ਕਾਫੀ ਵੱਡਾ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਨੀਟ ਐਗਜ਼ਾਮ ਦੇ ਜੋ ਪੋਸਟਰ ਸੀਗੇ ਨੀਟ ਐਗਜ਼ਾਮ ਦੇ, ਉਹ ਵੀ ਜਲਾਏ ਗਏ ਨੇ ਔਰ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ, ਕਿਉਂਕਿ ਕੱਲ੍ਹ ਵੀ ਦੇਸ਼ ਭਰ ਦੇ ਵਿੱਚ aam aadmi party ਜਿਹੜੀ ਹੈ ਉਹ ਨੀਟ ਦੇ ਐਗਜ਼ਾਮ ਦੇ ਵਿੱਚ ਜਿਸ ਤਰੀਕੇ ਦੇ ਘਪਲੇਬਾਜ਼ੀ ਹੋਈ ਹੈ, ਧਾਂਦਲੇਬਾਜ਼ੀ ਹੋਈ ਹੈ, ਉਸ ਨੂੰ ਉਜਾਗਰ ਕਰ ਰਹੀ ਹੈ ਔਰ ਲਗਾਤਾਰ ਉਸ ਦੇ ਖਿਲਾਫ ਵਿਰੋਧ ਕਰ ਰਹੀ ਹੈ। ਤੇ ਜਿਸ ਤਰੀਕੇ ਨਾਲ ਮਾਤਾ ਪਿਤਾ ਮੰਗ ਕਰ ਰਹੇ ਨੇ ਬੱਚਿਆਂ ਦੇ ਔਰ ਸਰਕਾਰ ਵੀ ਹੁਣ ਮੰਗ ਕਰ ਰਹੀ ਹੈ, delhi ਸਰਕਾਰ ਜਿਹੜੀ ਹੈ, aam aadmi party ਜਿਹੜੀ ਹੈ ਉਹ ਮੰਗ ਕਰ ਰਹੀ ਹੈ ਕਿ ਭਾਜਪਾ ਨੇ ਜਿਹੜੇ ਕੇਂਦਰ ਦੀ ਸਰਕਾਰ ਨੇ ਜਿਹੜਾ ਬਹੁਤ ਵੱਡੀ ਧਾਂਦਲੇਬਾਜ਼ੀ ਕੀਤੀ, ਇਸ ਨੂੰ ਸਹੀ ਕਰਨਾ ਚਾਹੀਦਾ ਔਰ ਪੇਪਰ ਜਿਹੜੇ ਨੇ ਉਹ ਪ੍ਰੀਖਿਆ ਜਿਹੜੀ ਹੈ ਨੀਟ ਦੀ ਉਹ ਦੁਬਾਰਾ ਹੋਣੀ ਚਾਹੀਦੀ ਹੈ, ਕਿਉਂਕਿ ਲੱਖਾਂ ਬੱਚਿਆਂ ਦਾ ਸਵਾਲ ਹੈ। ਹਾਲਾਂਕਿ ਕੋਰਟ ਦੇ ਵਿੱਚ ਵੀ ਇਹ ਫੈਸਲਾ ਜਿਹੜਾ ਹੈ ਉਹ ਸੁਣਵਾਈ ਦੇ ਵਿੱਚ ਹੈ, ਕਿਸ ਤਰੀਕੇ ਦੇ ਅੱਗੇ ਫੈਸਲੇ ਨਿਕਲ ਕੇ ਆਉਂਦੇ ਇਹ ਦੇਖਣਾ ਜ਼ਰੂਰੀ ਹੈ। ਪਰ ਸਿਰਫ 1500 ਬੱਚਿਆਂ ਦੀ ਹੀ ਗੱਲ ਕੀਤੀ ਜਾ ਰਹੀ ਕਿ ਉਹਨਾਂ ਦੇ ਰੀ-ਐਗਜ਼ਾਮ ਹੋਣਗੇ, ਲੇਕਿਨ ਲੱਖਾਂ ਬੱਚਿਆਂ ਵੱਲੋਂ ਲਗਾਤਾਰ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਪੇਪਰ ਜਿਹੜੇ ਦੁਬਾਰਾ ਹੋਣੇ ਚਾਹੀਦੇ ਨੇ, ਕਿਉਂਕਿ ਜਿੰਨਾ ਬੱਚਿਆਂ ਦੇ ਫਿਜ਼ਿਕਸ ਵਰਗੇ, ਮੈਥਸ ਵਰਗੇ ਸਬਜੈਕਟਾਂ ਦੇ ਵਿੱਚ ਜੇਕਰ ਇੱਕ ਇੱਕ ਨੰਬਰ ਆ ਰਹੇ ਨੇ ਤਾਂ ਉਹ ਨੀਟ ਦਾ ਪ੍ਰੀਖਿਆ ਜਿਹੜੀ ਹੈ ਉਹ ਬਹੁਤ ਔਖੀ ਪ੍ਰੀਖਿਆ ਜਿਹਦੇ ਵਿੱਚੋਂ ਲੰਘਣਾ ਪੈਂਦਾ ਹੈ ਤੇ 500 ਤੋਂ 600 ਮਾਰਕਸ ਲਿਆਉਣਾ ਵੀ ਉਸ ਪ੍ਰੀਖਿਆ ਦੇ ਵਿੱਚੋਂ ਬਹੁਤ ਮੁਸ਼ਕਿਲ ਹੁੰਦਾ, ਜਿੱਥੇ ਬੱਚੇ 718, 720 ਮਾਰਕਸ ਲੈ ਕੇ ਟੋਪ ਆ ਰਹੇ ਨੇ। ਔਰ ਨਾਲ ਹੀ ਐਨਟੀਏ ਦੇ ਉੱਤੇ ਵੀ ਕਾਫੀ ਸਵਾਲ ਉੱਠ ਰਹੇ ਨੇ ਕਿ ਨੈਸ਼ਨਲ ਟੈਸਟ ਏਜੰਸੀ ਵੱਲੋਂ ਇੱਕੋ ਹੀ ਸੈਂਟਰ ਦੇ ਵਿੱਚੋਂ ਇੰਨੇ ਬੱਚਿਆਂ ਦੇ ਮਾਰਕਸ ਇਸ ਤਰੀਕੇ ਦੇ ਨਾਲ ਆਉਣਾ, ਇੰਨੇ ਨੰਬਰ ਆਉਣਾ, ਇਹ ਵੀ ਸਵਾਲ ਦਾ ਵਿਸ਼ਾ ਜਿਹੜਾ ਹੈ ਉਹ ਖੜਾ ਹੋ ਰਿਹਾ। ਹੁਣ aam aadmi party ਜਿਹੜੀ ਹੈ ਲਗਾਤਾਰ ਭਾਜਪਾ ਸਰਕਾਰ ਨੂੰ ਘੇਰਦੀ ਹੋਈ ਨਜ਼ਰ ਆ ਰਹੀ ਕਿ ਸਰਕਾਰ ਕਿਉਂ ਚੁੱਪ ਹੈ, ਜਲਦ ਤੋਂ ਜਲਦ ਇਹਨਾਂ ਦਾ ਬੱਚਿਆਂ ਦੇ ਨਾਲ ਜਿਹੜਾ ਇਨਸਾਫ ਕਰਨਾ ਚਾਹੀਦਾ। ਕੈਮਰਾ ਪਰਸਨ ਰਵਿੰਦਰ ਸਿੰਘ ਦੇ ਨਾਲ ਦਵਿੰਦਰ ਸਿੰਘ, ਦਾ ਅਨਮਿਊਟ, delhi.